ਕੈਮਰਾ ਬਹੁਤ ਸੋਹਣਾ ਮੂਵ ਕਰਦਾ ਯਾਰ, ਮਿਨੀਮਾਈਜ਼ ਕਰਦਾ, ਉਹ ਕਰਦਾ ਗਾ।
ਅੱਛਾ, ਚੱਲ ਰਹੀ ਹੈ। ਚੱਲ ਤੇ ਘੱਟ ਜ਼ਿਆਦਾ ਐਡਰੈਸ ਤੁਹਾਡਾ, ਉਹਦੇ ਘੱਟ ਜ਼ਿਆਦਾ ਐਡਰੈਸ ਤੁਹਾਡਾ ਆਪਦਾ, ਉਹ ਉਲਝ ਜਾਂਦਾ ਹੈ।
ਹੈਂ?
ਹੁੰਦੀ ਆ ਨਾ ਵੀਡੀਓ ਪਰ ਲਿਓ ਚ ਬਈ ਤੁਹਾਨੂੰ।
ਹਾਂ, ਜੇ ਬਾਹਰਲੇ ਸਮਾਨ ਤੇ ਕੋਈ ਬਣਾਉਣੀ ਹੈ ਵੀ ਊਂ ਰਫਲੀ ਦੀ ਚੀਜ਼ ਬਣਾਉਣੀ ਹੈ।
ਬਣਾ ਲਓ ਉਹਦਾ ਬਈ, ਬਣਾ ਲਓ।
ਹਾਂ, ਨਹੀਂ, ਤੁਸੀਂ ਐਂ ਕਰੋ, ਜਿਵੇਂ ਹੁਣ ਆਪਾਂ ਬਾਹਰਲੇ ਸਮਾਨ ਤੇ ਇੱਧਰ ਵੀ ਜਿਹੜੀ ਕੁਛ ਐਕਸਟਰਾ ਦੀ ਚੀਜ਼ ਬਣੀ ਹੋਈ ਹੈ, ਜਿਵੇਂ ਆਹ ਐਕਸਟਰਾ ਹੋ ਗਈ, ਇਹ 'ਚ ਉਹ ਕੰਸੋਲ ਟੇਬਲ ਪਿਆ, ਆਪਾਂ ਉਹ ਤੇ ਫੋਕਸ ਕਰ ਸਕਦੇ ਹਾਂ।
ਹੂੰ
ਜਿਵੇਂ ਇੱਕ ਦੋ ਚੀਜ਼ਾਂ ਜਿਹੜੀਆਂ ਐਕਸਟਰਾ ਜਿਹੀਆਂ ਹੋ ਗਈਆਂ ਵੀ ਉਹਦੇ ਤੇ ਪਿੱਛੇ ਤੁਸੀਂ ਉਹ ਚਲਾ ਦੋਗੇ, ਸ਼ਾਰਟ ਚਲਾ ਦੋਗੇ।
ਹੂੰ ਵੌਇਸ ਓਵਰ।
ਹਾਂ, ਆਪਾਂ ਵਾਇਸ ਓਵਰ ਉਹਦੇ ਤੇ ਕਰ ਸਕਦੇ ਹਾਂ ਜਾਂ ਰੀਲ ਕੱਢ ਲੈਂਦੇ ਹਾਂ, ਉੱਧਰ ਵੀ ਸ਼ਾਰਟ ਲੈ ਲਈ, ਇੱਧਰ ਵੀ ਸ਼ਾਰਟ ਲੈ ਲਈ।
ਦੁਨੀਆ ਦਾ ਸਭ ਤੋਂ ਵੱਖਰਾ ਸੋਫਾ ਹੈ। ਅਜਿਹਾ ਸੋਫਾ ਤੁਸੀਂ ਪਹਿਲਾਂ ਕਦੇ ਦੇਖਿਆ ਨਹੀਂ ਹੋਣਾ, ਲਾਈਟਾਂ ਵਾਲਾ ਸੋਫਾ ਹੋਊਗਾ। ਤੇ ਅੱਜ ਬਾਈਆਂ ਨਾਲ ਗੱਲਬਾਤ ਕਰਾਉਣੇ ਵੀ ਅਜਿਹਾ ਸੋਫਾ ਕਿਹੜਾ ਸੋਫਾ ਹੈ ਉਹ। ਤੇ ਆਹ ਉਹ ਸੋਫਾ ਹੈ ਬਾਈ, ਆਹ ਸੋਫੇ ਦੇ ਬਹੁਤ ਚਰਚੇ ਕਰਾ ਰੱਖੇ ਨੇ ਤੁਸੀਂ ਨੇ।
ਜੀ ਬਾਈ, ਹਾਂਜੀ
ਇਹ ਲਾਈਟਾਂ ਵਾਲੇ ਸੋਫੇ ਦੇ ਬਾਈ ਕੀ ਰੇਟ ਇਹਦਾ ਤੇ ਬਾਕੀ ਹੋਰ ਡਿਟੇਲ ਦੱਸੋ ਇਹਦੇ ਬਾਰੇ।
ਬਈ, ਇਹ ਸੋਫਾ ਬਾਰਾਂ ਬਾਏ ਬਾਰਾਂ ਦੇ ਕਮਰੇ ਦੇ ਵਿੱਚ ਲੱਗਣ ਨੂੰ ਇੱਕ ਪਰਫੈਕਟ ਸੋਫਾ ਗਾ।
ਹੂੰ
ਇਹ ਸੋਫੇ ਦੇ ਫੰਕਸ਼ਨ ਇੰਨੇ ਜ਼ਿਆਦੇ ਨੇ ਕਿ ਮੈਂ ਕੀ ਕੀ ਗਿਣਾਵਾਂ ਇਹਦੇ ਤੇ।
ਹੂੰ ਹਾਂਜੀ।
ਸਾਰੇ ਇਹਦੇ ਜੋ ਬਲੈਕ ਗਲਾਸਿਸ ਲੱਗੇ ਹੋਏ ਨੇ, ਕੱਲਾ ਕੱਲਾ ਗਲਾਸ ਬੈਬਲ ਕਰਕੇ ਲੱਗਿਆ ਹੋਇਆਗਾ।
ਹੂੰ
ਸਾਰੀਆਂ ਇਹਦੇ ਕੱਪ ਹੋਲਡਰਸ ਆਰਮਸ ਤੇ ਪਏ ਹੋਏ ਨੇ। ਕੱਪ ਹੋਲਡਰ ਵਾਲੀ ਇੱਕ ਪਰਫੈਕਟ ਅਲੱਗ ਤੋਂ ਵੀ ਸੀਟ ਦਿੱਤੀ ਹੋਈ ਹੈ ਤੇ ਚ ਸਟੋਰੇਜ ਵੀ ਦਿੱਤੀ ਹੋਈ ਹੈ।
ਠੀਕ ਹੈ ਜੀ। ਹੂੰ ਇਹ ਅਲੱਗ ਫੰਕਸ਼ਨ ਹੈ।
ਆਏ ਗਏ ਤੋਂ ਆਪਾਂ ਖਾਣ ਪੀਣ ਵਾਲਾ ਸਮਾਨ ਸਾਰਾ ਇਹਦੇ ਵਿੱਚ ਹੀ ਰੱਖ ਸਕਦੇ ਹਾਂ।
ਹੂੰ
ਤੇ ਇਹਦੇ ਨਾਲ ਹੀ ਪਿੱਛੇ ਹੈਡਰੈਸਟ ਦਿੱਤੇ ਹੋਏ ਨੇ।
ਠੀਕ ਹੈ ਜੀ।
ਹੋਰ ਵੱਡੀ ਖੂਬੀ ਹੈ ਵੀ ਜੋ ਕਿ ਬਹੁਤ ਘੱਟ ਕਸਟਮਰ ਦੇਖਿਆ, ਉਹ ਇਹ ਸੋਫੇ ਤੇ ਲਾਈਟਾਂ ਲੱਗੀਆਂ ਹੋਈਆਂ ਹੈਗੀਆਂ, ਕਾਰਨਰ ਤੇ ਆਰਮਸ ਤੇ ਲਾਈਟਾਂ ਲੱਗੀਆਂ ਹੋਈਆਂ।
ਹੂੰ ਹੂੰ
ਇਹ ਗਿਆਰਾਂ ਸੀਟਾਂ ਦਾ ਸੋਫਾ ਵਿਦ ਟੇਬਲ ਤੇ ਵਿਦ ਗਲਾਸ ਦੇ ਰਿਹਾ, ਜੋ ਕਿ ਫੁੱਲ ਗਾਰੰਟੀ ਹੋਊ ਪੰਜ ਸਾਲ ਦੀ, ਤੇ ਬੰਦਾ ਇਹਨੂੰ ਕਸਟਮਾਈਜੇਸ਼ਨ ਵੀ ਕਰਵਾ ਸਕਦਾ ਇਹਦੀ।
ਹੂੰ ਹੂੰ ਠੀਕ ਹੈ ਜੀ।
ਜੀ, ਇਹ ਸਾਰਾ ਕੰਪਲੀਟ ਸੈਟ ਆਪਾਂ ਆਫਰ ਦੇ ਵਿੱਚ ਸਿਰਫ ਇਕਵੰਜਾ ਹਜ਼ਾਰ ਰੁਪਏ ਦਾ ਦੇ ਰਹੇ ਹਾਂ।
ਰੇਟ ਬਾਈ ਕਿੰਨਾ ਇਹਦਾ? ਡਿਲੀਵਰੀ ਫਰੀ।
ਡਿਲੀਵਰੀ ਸਾਰੇ ਪੰਜਾਬ ਦੇ ਵਿੱਚ ਫ੍ਰੀ ਹੋਊਗੀ।
ਹੂੰ ਪੰਜ ਸਾਲ ਦੀ ਗਾਰੰਟੀ ਹੋਊਗੀ, ਡਿਲੀਵਰੀ ਫਰੀ ਹੋਊਗੀ ਨਾ ਬਾਈ। ਇਕਵੰਜਾ ਹਜ਼ਾਰ ਇਹਦਾ ਰੇਟ ਹੋ ਗਿਆ।
ਜੀ ਹਾਂ, ਹਾਂਜੀ ਹਾਂ, ਇੱਕ ਹਜ਼ਾਰ ਰੁਪਏ ਬੰਦਾ ਐਡਵਾਂਸ ਸਾਨੂੰ ਪੇ ਕਰ ਸਕਦਾ, ਬਾਕੀ ਦਾ ਪੰਜਾਹ ਹਜ਼ਾਰ ਜਦੋਂ ਘਰੇ ਸੋਫਾ ਚੱਲ ਗਿਆ, ਤਸੱਲੀ ਕਰ ਲਈ ਅਗਲੇ ਨੇ ਰੇਟ ਦੀ, ਕੁਆਲਿਟੀ ਦੀ, ਬੰਦਾ ਉਦੋਂ ਕਰ ਸਕਦਾ।
ਹੂੰ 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 ਤੇ ਘਰੇ ਬੈਠੇ ਮਤਲਬ ਇਹ ਨੰਬਰਾਂ ਤੇ ਕਾਲ ਕਰਕੇ ਘਰੇ ਬੈਠੇ ਮੰਗਵਾ ਸਕਦੇ ਬਾਈ।
ਜੀ ਬਾਈ ਹਾਂ, ਘਰੇ ਬੈਠੇ ਬੰਦਾ ਮੰਗਵਾ ਸਕਦਾ।
ਹੂੰ ਬਾਕੀ ਜੇਕਰ ਤੁਸੀਂ ਇੱਥੇ ਪਹੁੰਚ ਕੇ ਖਰੀਦਣਾ ਚਾਹੁੰਦੇ ਜਾਂ ਹੋਰ ਕੋਈ ਸਮਾਨ ਖਰੀਦਣਾ ਤੁਸੀਂ ਨੇ, ਬਰਨਾਲੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਕੋਲੇ ਬਾਈਆਂ ਦੀ ਫੈਕਟਰੀ ਹੈ ਬਰਨਾਲਾ ਬੁਰਜ ਦੇ ਨਾਂ ਤੇ।